ਅਮਰਿੰਦਰ ਸਿੰਘ ਰਾਜਾ ਵੜਿੰਗ ਤੁਹਾਡੇ ਤੇ ਬਹੁਤ ਤਲਖ ਨੇ, ਤਿੱਖੇ ਬਿਆਨ ਦਿੰਦੇ ਨੇ। ਉਹ ਕਹਿੰਦੇ ਕਤਲ ਕਰਨ ਵਾਲਿਆਂ ਦੇ ਪਰਿਵਾਰਾਂ ਨੂੰ ਹੁਣ ਤੁਸੀਂ ਇਸ ਤਰ੍ਹਾਂ ਲੈ ਕੇ ਆਉਂਗੇ, ਗੈਂਗਸਟਰਾਂ ਨੂੰ ਇਸ ਤਰ੍ਹਾਂ ਲੈ ਕੇ ਆਉਂਗੇ।
ਹੂੰ
ਜੇ ਰਾਜਨੀਤੀ 'ਚ ਗੈਂਗਸਟਰ ਆ ਜਾਏ ਤਾਂ ਫਿਰ ਕੀ ਬਣੇਗਾ?
ਤੇ ਮੈਂ ਰਾਜਾ ਵੜਿੰਗ ਨੂੰ ਤੁਹਾਡੇ ਮਾਧਿਅਮ ਪੁੱਛਣਾ ਚਾਹੁੰਦਾ ਵਾਂ, ਫਿਰ ਇਹ ਉਹ ਪਰਿਵਾਰ ਜਿਹੜਾ ਨਸ਼ਾ ਵੇਚਣ ਦੇ ਇੱਥੇ ਪੰਜਾਬ 'ਚ ਨਸ਼ਾ ਇਹੋ ਹੀ ਵੇਚਣ ਦੇ, ਕਾਂਗਰਸ ਸਰਕਾਰ ਹੀ ਵੇਚਣ ਦੀ ਹੈ। ਜੇ ਕਾਂਗਰਸ ਸਰਕਾਰ ਹਟੀ ਤੇ ਹੁਣ ਆਮ ਆਦਮੀ ਵਾਲੇ ਪਰ ਵੇਚਦੇ ਪਏ। ਪਰ ਰਾਜਾ ਵੜਿੰਗ ਦਾ ਮੈਨੂੰ ਇਹ ਨਹੀਂ ਸਮਝ ਲੱਗਦੀ, ਬਿਆਨ ਤੇ ਦੇ ਜਾਂਦੇ ਨੇ, ਪਰ ਇਹਨਾਂ ਨੇ ਕਦੀ ਇਹ ਨਹੀਂ ਵੇਖਿਆ ਕਿ ਪੰਜਾਬ ਦਾ ਭਲਾ ਕਰਨਾ ਵਾ, ਪੰਜਾਬ ਦੇ ਥੱਲੇ ਲੋਕਾਂ ਬਾਰੇ ਸੋਚਣਾ ਵਾ, ਕੋਈ ਮੈਡੀਕਲ ਦੀ ਸਹੂਲਤ ਦੇਣੀ ਹੈ, ਕੋਈ ਸਿੱਖਿਆ ਦਾ ਵਿਭਾਗ ਬਣਾਉਣਾ ਵਾ। ਇਹ ਚੀਜ਼ ਬਾਰੇ ਕਦੀ ਇਹਨਾਂ ਨੇ ਬਿਆਨ ਨਹੀਂ ਦੇਣਾ। ਇਹ ਚੀਜ਼ ਉਲਟ ਬੱਲਾਂ ਬਸ ਦੇ ਦਿੰਦੇ ਆ।
ਹੂੰ ਹੂੰ
ਜਿਹੜੇ ਪੰਜਾਬ ਦੇ ਮੁੱਦੇ ਆ ਉਹ ਭੁਲਾਉਂਦੇ ਨੇ ਕਿਤੇ ਨਾ ਕਿਤੇ ਜਨਤਾ ਨੂੰ। ਇਹ ਚੀਜ਼ ਗਲਤ ਹੈ।
ਹੂੰ
ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ ਯਾਰ, ਜਿਸ ਚੀਜ਼ ਦੀ ਚੋਣ ਹੋ ਰਹੀ, ਇਹ ਕਿਉਂ ਨਹੀਂ ਤੁਸੀਂ ਗੱਲ ਕਰਦੇ ਪਏ?
ਹੂੰ ਹੂੰ
ਕਦੀ ਆ ਕੇ ਇਹਨਾਂ ਨੇ ਕਿਹਾ ਕਿ ਆਪਾਂ ਡਿਵੈਲਪਮੈਂਟ ਕਰਨੀ ਹੈ, ਅਸੀਂ ਵੋਟਾਂ ਤੁਹਾਡੇ ਕੋਲ ਇਸ ਚੀਜ਼ਾਂ ਮੰਗਦੇ ਪਏ? ਸਟੇਜ ਉੱਤੋਂ ਬਸ ਪੁੱਠੇ ਸਿੱਧੇ ਆ ਕੇ ਬਿਆਨ ਲਾ ਦਿੰਦੇ ਆ। ਯਾਰ ਥੱਲੇ ਜੇ ਗਰਾਊਂਡ ਤੇ ਪੁੱਛੋ, ਥੱਲੇ ਨੌਜਵਾਨ ਪੀੜ੍ਹੀ ਆਪਣੀ ਤੜਫਦੀ ਪਈ ਨਸ਼ੇ ਤੋਂ, ਡੇਲੀ ਮੌਤਾਂ ਇੱਥੇ ਹੋ ਰਹੀਆਂ, ਹਰ ਪਿੰਡ, ਹਰ ਗਲੀ 'ਚ, ਹਰ ਘਰ 'ਚ ਇਹ ਚੀਜ਼ ਹੁੰਦੀ ਪਈ ਹੈ।
ਹੂੰ ਹੂੰ
ਉਹਦੇ ਬਾਰੇ ਆਪਾਂ ਕੋਈ ਧਿਆਨ ਨਹੀਂ ਦੇਣਾ।
ਹੂੰ।
ਆਪਾਂ ਲਗਜ਼ਰੀ ਲਾਈਫ ਰੱਖੀ ਹੈ, ਟੋਪ ਦੀਆਂ ਗੱਡੀਆਂ 'ਚ ਘੁੰਮਣਾ ਵਾ, ਤੀਹ ਤੀਹ ਪੈਂਤੀ ਪੈਂਤੀ ਗਨਮੈਨ ਨਾਲ ਲੈ ਕੇ ਤੁਰਨੇ ਆ, ਤੇ ਫਿਰ ਜੋ ਇਹ ਮਰਜ਼ੀ ਬਿਆਨ ਲਵਾ ਦੋ, ਲਾਣਗੇ ਬਿਆਨ।